ਜੋ ਪਹਿਲਗਾਮ ਦੇ ਨੇੜੇ ਵਾਕਿਆ ਹੋਇਆ, ਅੱਤਵਾਦੀ ਹਮਲਾ ਹੋਇਆ, ਉਹ ਦਿਲ ਦਹਿਲਾ ਦੇਣ ਵਾਲਾ ਵਾਕਿਆ ਸੀ, ਬਹੁਤ ਘਿਨਾਉਣੀ ਘਟਨਾ ਸੀ। ਉਹਦੀ ਜਿੰਨੀ ਨਿੰਦਾ ਕਰੀਏ ਉਨੀ ਸ਼ਾਇਦ ਘੱਟ ਆ। ਜ਼ਾਹਿਰ ਹੈ ਕਿ ਇਹਦੇ 'ਚ ਇੰਟੈਲੀਜੈਂਸ ਵੀ ਤੇ ਸੁਰੱਖਿਆ ਦਾ ਬਹੁਤ ਵੱਡੇ ਪੱਧਰ ਤੇ ਫੇਲਿਅਰ ਸੀ। ਫਿਰ ਵੀ ਜਿਹਨੇ ਵੀ ਇਹ ਕੀਤਾ, ਉਹਨੂੰ ਵਾਕਈ ਜਿੱਥੇ ਵੀ ਉਹ ਹੈ, ਉਹਨੂੰ ਲੱਭ ਕੇ ਉਹਨੂੰ ਸਖਤ ਤੋਂ ਸਖਤ ਸਜ਼ਾ ਜਿਹੜੀ ਆ ਉਹਨੂੰ ਦੇਣੀ ਚਾਹੀਦੀ ਆ। ਸਿਰਫ ਉਹਨੂੰ ਹੀ ਨਹੀਂ, ਜਿਹੜੇ ਨਾ ਜਿਨ੍ਹਾਂ ਨੇ ਸਾਜ਼ਿਸ਼ ਰਚੀ। ਆਫਟਰ ਆਲ ਇਹ ਬਿਨਾਂ ਸਾਜ਼ਿਸ਼ ਤੇ ਐਡਾ ਵੱਡਾ ਵਾਕਿਆ ਨਹੀਂ ਹੋ ਸਕਦਾ। ਉਹਨਾਂ ਨੂੰ ਵੀ ਲੱਭ ਕੇ ਬਣਦੀ ਸਜ਼ਾ, ਉਸੇ ਤਰ੍ਹਾਂ ਦੀ ਸਜ਼ਾ ਉਹਨਾਂ ਨੂੰ ਦੇਣੀ ਚਾਹੀਦੀ ਆ। ਔਰ ਜੇ ਕੋਈ ਮੁਲਕ ਇਹਦੇ ਪਿੱਛੇ ਆ, ਕਿਉਂਕਿ ਇਸ ਵੇਲੇ ਸ਼ੱਕ ਦੀ ਸੂਈ ਜਿਹੜੀ ਆ ਪਾਕਿਸਤਾਨ ਨੂੰ ਜਾਂਦੀ ਹੈ, ਕਿਉਂਕਿ ਪਾਕਿਸਤਾਨ ਲਗਾਤਾਰ ਇਰਰੈਗੂਲਰ ਵਾਰਫੇਅਰ ਦੇ ਵਿੱਚ ਵਿਸ਼ਵਾਸ ਰੱਖਦਾ ਰਿਹਾ ਵਾ। ਜੇ ਉਹਨਾਂ ਦੀ ਮਿਲੀ ਭੁਗਤ ਲੱਗਦੀ ਆ, ਲੱਗਦਾ ਵਾ ਵੀ ਉੱਥੇ ਕੁਝ ਅੱਡੇ ਹੈਗੇ ਆ, ਤੇ ਪਾਕਿਸਤਾਨ ਨੂੰ ਅੰਤਰਰਾਸ਼ਟਰੀ ਲੈਵਲ ਤੇ ਆਈਸੋਲੇਟ ਕਰਨਾ ਚਾਹੀਦਾ ਵਾ, ਆਰਥਿਕ ਪੱਧਰ ਦੇ ਉੱਤੇ ਉਹਨਾਂ ਨੂੰ ਸਜ਼ਾ ਦੇਣੀ ਚਾਹੀਦੀ ਆ ਔਰ ਫੌਜੀ ਤੌਰ ਤੇ ਉਹਨਾਂ ਦੇ ਜਿਹੜੇ ਜਿੱਥੇ ਜਿੱਥੇ ਇਹੋ ਜਿਹੇ ਅੱਡੇ ਨੇ, ਕਿਉਂਕਿ ਅੱਜ ਕੱਲ੍ਹ ਸੈਟਲਾਈਟ ਦੇ ਜ਼ਰੀਏ ਕਾਫੀ ਕੁਝ ਪਤਾ ਲੱਗ ਜਾਂਦਾ ਵਾ, ਉਹਨਾਂ ਨੂੰ ਸੈਟਲਾਈਟ ਦੇ ਜ਼ਰੀਏ ਉਹਨਾਂ ਨੂੰ ਉੱਥੇ ਨਸ਼ਟ ਕਰਨ ਦੀ ਕੋਸ਼ਿਸ਼ ਕਰਨ ਕਰਨੀ ਚਾਹੀਦੀ ਆ। ਪਰ ਜੋ ਵੀ ਹੋ ਰਿਹਾ ਵਾ, ਇਹ ਮੁਲਕਾਂ ਦੇ ਵਿੱਚ ਸਰਕਾਰਾਂ ਨੂੰ ਇਹਨੂੰ ਨਜਿੱਠਣਾ ਚਾਹੀਦਾ ਵਾ। ਇਹਦਾ ਅਸਰ ਜਿਹੜਾ ਵਾ, ਇਹ ਜਿਹੜਾ ਤਣਾਅ ਵਾ, ਘ੍ਰਿਣਾ ਵਾ, ਨਫ਼ਰਤ ਆ, ਇਹ ਲੋਕਾਂ ਤੱਕ ਨਹੀਂ ਪਹੁੰਚਣੀ ਚਾਹੀਦੀ। ਆਫਟਰ ਆਲ ਇੰਡੀਆ ਦੇ ਵਿੱਚ ਸਾਰੇ ਧਰਮਾਂ ਦੇ ਲੋਕ ਰਹਿੰਦੇ ਆ, ਇੱਥੇ ਬਹੁਤ ਵੱਡੀ ਤਾਦਾਦ 'ਚ ਹਿੰਦੂ ਰਹਿੰਦੇ ਆ, ਇੱਥੇ ਮੁਸਲਮਾਨ ਵੀ ਕਾਫੀ ਤਾਦਾਦ ਦੇ ਵਿੱਚ ਨੇ, ਸਿੱਖ, ਈਸਾਈ, ਬੁੱਧ, ਹੋਰ ਵੀ ਬਹੁਤ ਧਰਮਾਂ ਦੇ ਇੱਥੇ ਲੋਕ ਰਹਿੰਦੇ ਨੇ। ਉਹਨਾਂ ਦੇ ਵਿੱਚ ਆਪਸ ਦੇ ਵਿੱਚ ਕੋਈ ਤਣਾਅ ਪੈਦਾ ਨਹੀਂ ਹੋਣਾ ਚਾਹੀਦਾ। ਸਾਰੇ ਹਿੰਦੁਸਤਾਨੀ ਆ ਔਰ ਸਾਰਿਆਂ ਨੂੰ ਇੱਕ ਦੂਜੇ ਦੀ ਇੱਜ਼ਤ ਕਰਨੀ ਬਹੁਤ ਜ਼ਰੂਰੀ ਆ। ਔਰ ਸਿਰਫ ਇਹੋ ਹੀ ਨਹੀਂ, ਇੱਕ ਮੈਸੇਜ ਜਾਣਾ ਚਾਹੀਦਾ ਵਾ ਵੀ ਕਸ਼ਮੀਰ ਦੇ ਵਿੱਚ ਜੋ ਕੀਤਾ ਅੱਤਵਾਦੀਆਂ ਨੇ ਕੀਤਾ, ਉਹਦੇ ਪਿੱਛੇ ਕੁਝ ਲੋਕ ਹੋ ਸਕਦੇ ਆ, ਲੇਕਿਨ ਆਮ ਕਸ਼ਮੀਰੀ ਜਿਹੜਾ ਵਾ ਉਹ ਤੁਹਾਡੇ ਤੇ ਮੇਰੇ ਵਾਂਗੂ ਇਨਸਾਫ ਪਸੰਦ ਆ, ਉਹ ਅਮਨ ਪਸੰਦ ਆ। ਸੋ ਉਹਨੂੰ ਆਪਾਂ ਹੋਸਟਲਾਂ ਦੇ ਵਿੱਚ ਤੰਗ ਕਰੀਏ, ਕੁੜੀਆਂ ਨੂੰ ਤੰਗ ਕਰੀਏ, ਕਸ਼ਮੀਰੀਆਂ ਨੂੰ ਨੌਕਰੀਆਂ ਤੋਂ ਕੱਢੀਏ, ਘਰਾਂ ਚੋਂ ਉਹਨਾਂ ਨੂੰ ਖਾਲੀ ਘਰ ਖਾਲੀ ਕਰਾਈਏ, ਉਹਨਾਂ ਤੇ ਨਿਗਾਹ ਰੱਖੋ, ਕੋਈ ਗੱਲ ਨਹੀਂ। ਜੇ ਪਤਾ ਲੱਗੇ ਕਿ ਉਹਨਾਂ ਨਾਲ ਕੋਈ ਗਲਤ ਅਨਸਰ ਮਿਲ ਰਹੇ ਨੇ ਤੇ ਪੁਲਿਸ ਨੂੰ ਇਤਲਾਹ ਕਰੋ, ਲੇਕਿਨ ਉਹਨਾਂ ਨਾਲ ਉਹਨਾਂ ਨਾਲ ਡਿਸਕ੍ਰਿਮੀਨੇਸ਼ਨ ਕਰਨੀ ਇਹ ਬਿਲਕੁਲ ਗੱਲ ਬਣਦੀ ਨਹੀਂ। ਔਰ ਇੱਥੇ ਮੈਂ ਕਹਿਣਾ ਚਾਹੁੰਦਾ ਵਾਂ ਕਿ ਮੁਲਕ ਦੇ ਜਿਹੜੇ ਸਾਡੇ ਲੀਡਰ ਨੇ, ਪ੍ਰਧਾਨ ਮੰਤਰੀ ਮੋਦੀ, ਅਮਿਤ ਸ਼ਾਹ, ਹੋਰ ਬੀਜੇਪੀ ਦੇ ਲੀਡਰ, ਸਟੇਟਾਂ ਦੇ ਵਿੱਚ ਜਿਹੜੇ ਜਿਹੜੇ ਮੁੱਖ ਮੰਤਰੀ ਨੇ, ਉਹਨਾਂ ਨੂੰ ਅਪੀਲ ਕਰਨੀ ਚਾਹੀਦੀ ਲੋਕਾਂ ਨੂੰ। ਮੈਨੂੰ ਅਫਸੋਸ ਹੈ ਕਿ ਹਾਲੇ ਤੱਕ ਇਹੋ ਜਿਹੀ ਅਪੀਲ ਉੱਥੋਂ ਨਹੀਂ ਆਈ। ਇਹ ਅਪੀਲ ਕਰਨੀ ਚਾਹੀਦੀ ਆ ਵੀ ਇਹਨਾਂ ਦੀ ਰੱਖਿਆ ਕੀਤੀ ਜਾਵੇ, ਇਹਨਾਂ ਨਾਲ ਵਿਤਕਰਾ ਨਾ ਕੀਤਾ ਜਾਵੇ, ਇਹਨਾਂ ਨੂੰ ਤੰਗ ਨਾ ਕੀਤਾ ਜਾਵੇ।
ਔਰ ਹੁਣ ਗੱਲ ਜਿਹੜੀ ਆ, ਇਹ ਖੇਡਾਂ ਦੇ ਮੈਦਾਨ ਤੱਕ, ਰੋਜ਼ਮੱਰਾ ਜ਼ਿੰਦਗੀ ਤੱਕ, ਫਿਲਮਾਂ ਤੱਕ, ਗਾਣਿਆਂ ਤੱਕ ਵੀ ਪਹੁੰਚ ਗਈ ਹੈ। ਠੀਕ ਆ, ਹਾਲੀ ਹਾਲਾਤ ਤਣਾਅਪੂਰਨ ਨੇ, ਸੋ ਠੀਕ ਆ, ਹਾਲੀ ਜਿਹੜੇ ਟੂਰਨਾਮੈਂਟ ਨੇ ਉਹਨਾਂ ਨੂੰ ਵੀ ਹੋਲਡ ਤੇ ਪਾ ਦੇਣਾ ਚਾਹੀਦਾ ਵਾ। ਖੇਡਾਂ ਦੇ ਵਿੱਚ ਜੇ ਉੱਥੋਂ ਪਾਕਿਸਤਾਨੀ ਆਉਣੇ ਆ ਜਾਂ ਸਾਡੇ ਉੱਥੇ ਜਾਣੇ ਆ, ਇਸ ਵੇਲੇ ਮਾਹੌਲ ਨਹੀਂ ਕੀ ਕੀਤਾ ਜਾਵੇ, ਕਿਉਂਕਿ ਲੋਕਾਂ ਦੇ ਵਿੱਚ ਬਹੁਤ ਗੁੱਸਾ ਵਾ। ਫਿਲਮਾਂ ਜੇ ਕੋਈ ਰਿਲੀਜ਼ ਹੋਣੀਆਂ ਜਿਹਦੇ 'ਚ ਕੋਈ ਪਾਕਿਸਤਾਨੀ ਐਕਟਰ ਜਾਂ ਭਾਰਤੀ ਐਕਟਰ ਪਾਕਿਸਤਾਨੀ ਫਿਲਮਾਂ 'ਚ ਐਕਟ ਕਰ ਰਹੇ ਆ, ਉਹ ਵੀ ਹਾਲੀ ਰਿਲੀਜ਼ ਹੋਲਡ ਤੇ ਪਾਤੀਆਂ ਜਾਣ। ਪਰ ਓਵਰਆਲ ਇਹੋ ਜਿਹੀ ਜਦੋਂ ਤਲਖੀ ਮੁਲਕਾਂ 'ਚ ਆਉਂਦੀ ਆ, ਇਹ ਖੇਡਾਂ ਦੇ ਮੈਦਾਨ ਜਾਂ ਫਿਲਮਾਂ ਜਾਂ ਸੱਭਿਆਚਾਰ ਦੇ ਵਿੱਚ ਜਾਂ ਕਲਚਰ ਦੇ ਵਿੱਚ ਤਬਦੀਲ ਨਹੀਂ ਹੋਣੀ ਚਾਹੀਦੀ, ਇਹ ਮੇਰਾ ਮੰਨਣਾ ਵਾ। ਔਰ ਦੂਸਰਾ ਮੇਰਾ ਇਹ ਵੀ ਮੰਨਣਾ ਵਾ ਕਿ ਇੱਕ ਪਾਰਲੀਮੈਂਟ ਦਾ ਇੱਕ ਸਪੈਸ਼ਲ ਸੈਸ਼ਨ, ਜਿਵੇਂ ਕਪਿਲ ਸਿੱਬਲ ਨੇ ਕਿਹਾ, ਹੋਰ ਵੀ ਲੋਕਾਂ ਨੇ ਕਿਹਾ, ਜ਼ਰੂਰ ਸੱਦਣਾ ਚਾਹੀਦਾ, ਜਿੱਥੇ ਬੜੀ ਵਧੀਆ ਤਰੀਕੇ ਨਾਲ ਵਿਚਾਰ ਵਟਾਂਦਰਾ ਹੋਵੇ, ਬਹਿਸ ਹੋਵੇ, ਨਵੀਂ ਰਣਨੀਤੀ ਬਣੇ। ਰਣਨੀਤੀ ਤੇ ਖੈਰ ਬਣ ਹੀ ਰਹੀ ਹੋਣੀ ਆ, ਸਾਡੀਆਂ ਸੁਰੱਖਿਆ ਏਜੰਸੀਆਂ ਜਿਹੜੀਆਂ ਆਰਮੀ ਆ, ਉਹ ਆਪਣਾ ਆਪਣਾ ਕੋਈ ਕੋਈ ਨਾ ਕੋਈ ਪਾਲਿਸੀ ਸਟ੍ਰੈਟਜੀ ਜ਼ਰੂਰ ਬਣਾ ਰਹੀ ਹੋਊਗੀ ਔਰ ਉਹ ਪਾਲਿਸੀ ਅਗਲੇ ਦਿਨਾਂ 'ਚ ਨਜ਼ਰ ਆ ਜਾਊਗੀ। ਪਰ ਫਿਰ ਵੀ ਇਹ ਮਸਲੇ ਜਿਹੜੇ ਨੇ, ਇਹ ਸਿਰਫ ਇੰਟੈਲੀਜੈਂਸ ਏਜੰਸੀਜ਼ ਏਜੰਸੀਆਂ ਦੇ ਥਰੂ ਇੱਕ ਦੂਜੇ ਨਾਲ ਇਹ ਮਸਲੇ ਹੱਲ ਨਹੀਂ ਕਦੀ ਹੁੰਦੇ, ਨਾ ਹੀ ਸਿਰਫ ਏਜੰਸੀਆਂ ਨੂੰ ਇਹ ਮਸਲੇ ਹੱਲ ਕਰਨ ਲਈ ਛੱਡ ਖੁੱਲ੍ਹਾ ਛੱਡ ਦੇਣਾ ਚਾਹੀਦਾ ਵਾ। ਮਸਲੇ ਹਮੇਸ਼ਾ ਆਪਣੇ ਇੱਥੇ ਲੋਕਤੰਤਰ ਆ, ਲੋਕਤੰਤਰ ਦੇ ਵਿੱਚ ਸਾਡੀ ਸਿਆਸੀ ਹਕੂਮਤ ਕੋਲ ਹੁੰਦੇ ਆ। ਸੋ ਸਿਆਸੀ ਹਕੂਮਤ ਜਿਹੜੀ ਆ, ਉਹਨਾਂ ਨੂੰ ਗੱਲਬਾਤ ਕਦੀ ਨਹੀਂ ਰਸਤਾ ਛੱਡਣਾ ਚਾਹੀਦਾ। ਗੱਲਬਾਤ ਜਿਹੜੀ ਆ ਉਹ ਮਾੜੇ ਹਾਲਾਤਾਂ ਵਾਸਤੇ, ਚੰਗੇ ਹਾਲਾਤਾਂ ਵਾਸਤੇ ਨਹੀਂ, ਮਾੜੇ ਹਾਲਾਤਾਂ ਵਾਸਤੇ ਵੀ ਆ। ਸੋ ਠੀਕ ਆ, ਏਜੰਸੀਆਂ ਨੂੰ ਤੁਸੀਂ ਸਤਰਕ ਕਰੋ, ਫੌਜ ਨੂੰ ਸਤਰਕ ਕਰੋ, ਫੌਜ ਨੂੰ ਹਦਾਇਤਾਂ ਦਿਓ, ਲੇਕਿਨ ਕੰਟਰੋਲ ਜਿਹੜਾ ਵਾ ਸਾਡੀ ਪੋਲੀਟੀਕਲ ਕਲਾਸ ਕੋਲ ਹੋਣਾ ਚਾਹੀਦਾ। ਮੈਂ ਆਸ ਕਰਦਾ ਕਿ ਪੋਲੀਟੀਕਲ ਕਲਾਸ ਕੋਲ ਹੀ ਹੈ ਔਰ ਇਹ ਏਜੰਸੀਆਂ ਨੂੰ ਇਹ ਟਿਟ ਫॉर ਟੈਟ ਕਰਨ ਦੀ ਇਜਾਜ਼ਤ ਕਦੀ ਨਹੀਂ ਦੇਣੀ ਚਾਹੀਦੀ। ਉਹਦੇ ਨਤੀਜੇ ਹੋਰ ਵੀ ਖਤਰਨਾਕ ਹੋ ਸਕਦੇ ਆ। ਅਸੀਂ ਆਸ ਕਰਦੇ ਹਾਂ ਕਿ ਠੀਕ ਹੈ, ਬਹੁਤ ਗੁੱਸਾ, ਬਹੁਤ ਰੋਸ ਆ, ਲੇਕਿਨ ਠੰਡੇ ਦਿਮਾਗ ਦੇ ਨਾਲ ਇਹੋ ਜਿਹੇ ਕਦਮ ਚੁੱਕਣੇ ਚਾਹੀਦੇ ਆ ਜਿਹਦੇ ਨਾਲ ਵਾਕਈ long term, short term solution ਹੀ ਨਿਕਲੇ, ਜਿਹੜੇ ਦੋਸ਼ੀ ਨੇ ਉਹਨਾਂ ਨੂੰ ਸਜ਼ਾ ਮਿਲੇ, ਔਰ ਲੌਂਗ ਟਰਮ ਵੀ ਸੋਲੂਸ਼ਨ ਜਿਹੜਾ ਵਾ ਉਹਦੇ ਵੱਲ ਵੀ ਆਪਾਂ ਕੋਈ ਨਾ ਕੋਈ ਕਦਮ ਚੁੱਕੀਏ। ਬਹੁਤ ਇਸ ਹਫਤੇ ਦੇ ਵਿੱਚ ਬਹੁਤ ਕੁਝ ਹੋ ਗਿਆ, ਬਹੁਤ ਕੁਝ ਆਪਾਂ ਡਿਸਕਸ ਵੀ ਕੀਤਾ। ਆਸ ਕਰਦੇ ਹਾਂ ਕਿ ਅਗਲਾ ਹਫਤਾ ਕੁਝ ਥੋੜ੍ਹਾ ਜਿਹਾ ਬਿਹਤਰ ਨਿਕਲੂਗਾ ਔਰ ਆਪਾਂ ਇੱਕ ਸੁਖਾਵਾਂ ਮਾਹੌਲ ਵੱਲ ਨੂੰ ਅਗਲੇ ਹਫਤੇ ਵਧਾਂਗੇ।